ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਬੱਚੀ ਸੂਈ ਵੀ HF ਤੇ ਇੱਕ ਜਰਸੀ ਗੱਭਣ, ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਹਰਜਿੰਦਰ ਸਿੰਘ, ਪਿੰਡ ਸਹਿਨਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
8427842251।
84278 42251।
42251। ਹਾਂਜੀ।
ਤੇ ਜਿਹੜੇ ਵੀਰੇ ਆਪਾਂ ਪਹਿਲੇ ਨੰਬਰ ਤੇ ਬੈਠ ਦੇਖ ਰਹੇ ਆ ਜੀ, ਕਿਹੜਾ ਸੂਆ ਸੂਈ ਹੋਈ ਆ?
ਇਹ ਪਲੂਣ ਆ ਵੀਰੇ, ਦੋ ਦੰਦ ਵੱਛੀ ਆ।
ਠੀਕ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ ਇਹਨੂੰ?
ਸੂਈ ਨੂੰ ਹੋ ਗਏ 10 11 ਦਿਨ।
ਅੱਛਾ, 10 ਦਿਨ ਹੋ ਗਏ। ਬੱਚਾ ਕੀ ਹੈ ਮਗਰ?
ਬੱਚਾ ਜੀ।
ਤੇ ਦੁੱਧ ਕਿੰਨਾ ਹੁਣ ਚੋਣ ਵਾਲਾ?
ਦੁੱਧ ਹੈਗਾ 19 ਤੋਂ 20 ਕਿਲੋ ਹਾਜ਼ਰ।
18 ਲੀਟਰ ਦੋ ਟਾਈਮ ਚਵਾ ਕੇ ਦੇ ਦਾਂਗੇ।
ਹਾਂ, ਕੰਡੇ ਤੇ ਧਰ ਕੇ ਲੈ ਜਾਓ 18।
ਰੇਟ ਕੀ ਰਹੂ ਇਹਦਾ?
ਲੈਣ ਦੇਣ ਦਾ 86,000 ਰੁਪਏ।
ਗੁੰਜਾਇਸ਼ ਹੋ ਜਾਊਗੀ?
ਹਾਂ ਜੀ, ਮਾਨਤਾਨ ਹੋ ਜੂ।
ਤੋਰੀ ਬਾਹਰ ਨੂੰ। ਸੋ ਵੀਰੇ, ਦੋ ਦੰਦ ਬੱਚੀ ਪਲੂਣ, ਪਹਿਲਾ ਸੂਆ ਸੂਈ ਹੋਈ, ਸੂਈ ਨੂੰ ਹੋ ਗਏ ਵੀਰੇ ਅੱਜ ਦਿਨ 8 9 ਹਨਾ?
ਹਾਂ ਜੀ, ਹਾਂ,
10 ਦਿਨ ਹੋ ਗਏ ਕਹਿੰਦਾ ਵਾ ਸੂਈ ਨੂੰ। ਤੇ ਜੇਰ ਜੂਰ ਧਾਰ ਧੂਰ ਜਮਾ ਓਕੇ ਆ?
ਓਕੇ ਆ ਵੀਰੇ, ਓਕੇ ਆ।
ਠੀਕ ਆ, ਮੂੰਹੋਂ ਦੋ ਦੰਦ ਆ, ਬਿਲਕੁਲ ਸ਼ਾਮ ਦਾ ਟਾਈਮ ਆ ਹੁਣ।
ਆਹ ਦੇਖ ਲਓ ਤੁਹਾਨੂੰ।
ਸੋ ਦੰਦ ਆਪਾਂ ਪੱਟ ਕੇ ਦਿਖਾ ਦੇ। ਸੋ ਦੰਦ ਇਹ ਕੱਢਦੀ ਹੋਈ ਪਈ ਆ ਹਨਾ, ਬਿਲਕੁਲ ਨਵਾਂ ਹਣ ਤੇ ਫਿੱਟ ਫਾਟ ਕੰਪੈਕਟ ਹਵਾਨਾ ਇਹਦਾ।
ਹਾਂ ਜੀ।
ਬੱਚਾ ਮੇਲ ਕਾਫਾ ਤੇ ਸ਼ਾਮ ਦਾ ਟਾਈਮ ਆ, ਜਮਾ ਡੰਗ ਤੇ ਹੁਣ ਚਵਾਈ ਇਹਦੀ ਹੋਣੀ ਹੈਗੀ। ਤੇ ਸੋਹਣਾ ਸਾਫ ਸੁਥਰਾ ਇਹਦਾ ਲੇਵਾ ਬਣਿਆ ਵਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਰੇਟ ਇਹਦਾ ਆ ਗਿਆ 86,000 ਰੁਪਿਆ, ਇਹਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਹੋ ਜਾਊਗੀ। ਸੋ ਵੀਰੋ, ਧਾਰਾਂ ਪੈਂਦੀਆਂ ਮਾਰ ਕੇ ਦਿਖਾਉਣੇ ਪਏ ਆ। ਸੋ ਚੋਣ ਦੇਖੋ ਯਾਰ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਮੋਟਾ ਚੋਣ ਆ, ਕੋਈ ਭੂਰ ਸਰਲਾ ਨਹੀਂ। ਨਿਆਣਾ ਪਾਓ ਤੇ ਥੱਲੇ ਬਹਿ ਜਾਓ ਆਰਾਮ ਨਾਲ ਹਨਾ, ਤੇ ਉਸ ਗੱਲੋਂ ਬੰਦਾ ਬੇਫਿਕਰ ਹੋ ਜੇ। ਤੇ 86,000 ਚੋਂ ਗੁੰਜਾਇਸ਼, ਤੇ ਕਹਿੰਦਾ ਬਾ ਦੁੱਧ ਵੀਰੇ ਹੋਰ ਵੱਧ ਜੂਗੀ।
20 ਤੋਂ ਬਾਹਰ ਦੇਊ ਇਹ, 21 22 ਕਿਲੋ ਦੁੱਧ ਮੌਜਾਂ ਨਾਲ ਪਾ ਦੇਣਾ ਇਹਨੂੰ।
ਠੀਕ ਹੈ,
20 ਕਿਲੋ ਦੁੱਧ ਹੁਣ ਵੀ ਹਾਜ਼ਰ ਆ, ਆਪਾਂ ਘੱਟ ਦੱਸਦੇ ਹਾਂ।
ਠੀਕ ਹੈ, ਕਿਉਂਕਿ ਦੂਰੋਂ ਵੀ ਰਾਜ ਕਿਲੋ ਘੱਟ ਦੱਸਿਆ ਚੰਗਾ ਹਨਾ।
ਹਾਂ
ਸੋ ਧਾਰਾਂ ਮਾਰ ਕੇ ਦਿਖਾ ਦਿਆਂ, ਜੇਰ ਧਾਰ ਓਕੇ ਆ।
ਹਾਂ
ਦੋ ਨੰਬਰ ਤੇ ਆਪਾਂ ਬੱਚੀ ਗੱਭਣ ਦੇਖ ਰਹੇ ਹਾਂ, ਜਰਸੀ ਜੀ, ਤੇ ਟੋਆ ਟਾਪ ਫੁੱਲ ਬਰੀਡ ਚ ਆ ਗਈ ਜਮਾ ਹਨਾ।
ਹਾਂ ਜੀ। ਹਾਂਜੀ ਵੀਰੇ।
ਕਿਹੜਾ ਸੂਆ ਸੂੰਦੀ ਹੈ ਵੀਰੇ?
ਇਹ ਦੂਜਾ ਸੂਆ ਵੀਰੇ।
ਕਹਿ ਦਿਨ ਲੈ ਜੂਗੀ?
ਅਜੇ ਲਈ 5-6 ਦਿਨ।
ਅੱਛਾ, ਇੱਕ ਹਫਤਾ ਬਾਕੀ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਦੇ ਦੂਗੀ ਇਹ?
ਦੁੱਧ ਦੇ ਦੂ ਵੀਰੇ 16 16 17 ਕਿਲੋ।
ਰੇਟ ਕੀ ਰਹੂ ਇਹਦਾ?
ਇਹਦਾ ਮੁੱਲ 68,000 ਰੁਪਏ ਲੈਣ ਦੀ।
ਮਾਨਤਾਨ ਹੋ ਜਾਊਗਾ?
ਮਾਨਤਾਨ ਕਰ।
ਤੋਰੀ ਬਾਹਰ। ਸੋ ਵੀਰੇ, ਦੂਜੇ ਨੰਬਰ ਤੇ ਆਪਾਂ ਜਰਸੀ ਵੈੜ ਦੇਖ ਰਹੇ ਹਾਂ, ਦੂਜਾ ਸੂਆ ਸੂ ਰਹੀ ਆ ਤੇ ਸੂਣ ਦੇ ਵਿੱਚ ਇਹਦਾ ਇੱਕ ਹਫ਼ਤਾ ਬਾਕੀ ਪਿਆ। ਸੋ ਕੱਦ ਕਾਠ ਤੇ ਬਾਡੀ ਸਟਰਕਚਰ ਵਗੈਰਾ ਦੇ ਤੇ ਮੂੰਹ ਮੱਥਾ ਦੇਖੋ, ਕਿਆ ਪਤਾ, ਟੋਆ ਵਗੈਰਾ ਨਿੱਕਾ ਨਿੱਕਾ ਤੇ ਨਾੜਾਂ ਨੂੜਾਂ ਨਾ ਗੁੰਦੀ ਪਈ ਆ। ਦੁੱਧ 20 ਕਿਲੋ ਦਾ ਦਮ ਰੱਖਦੇ, ਪਰ ਵੀਰ ਕਹਿੰਦਾ 17 18 ਕਹਿ ਕੇ ਦੇਣੀ ਆ। ਰੇਟ ਇਹਦਾ ਆ ਗਿਆ 68,000 ਰੁਪਏ। ਸੋ ਵੀਰੋ, ਠੰਡੀ ਸੀਲ ਦੇਖ ਸਕਦੇ ਹੋ, ਕੋਈ ਅੰਤਰੀ ਠੰਡੀ ਦਾ ਤਾਂ ਹਨਾ ਵੀਰੇ?
ਨਾ ਵੀਰੇ, ਚੋਣ ਚਾਣ ਬਹੁਤ ਚੰਗਾ।
ਠੀਕ ਹੈ, 68,000 ਚੋਂ ਮਾਨਤਾਨ ਕਰ ਦਾਂਗੇ।
ਹਾਂ ਜੀ।
ਠੀਕ ਹੈ, ਨੰਬਰ ਬੋਲ ਜੀ ਆਪਣਾ।
8427842251।
ਠੀਕ ਹੈ, ਪਿੰਡ ਸਹਿਨਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।